ਇਹ ਸਰਕਾਰ ਦਾ ਬਿਲਕੁਲ ਇੱਧਰ ਧਿਆਨ ਨਹੀਂ। ਜਦੋਂ ਦਿੱਤੀਆਂ ਪਰ ਬੇਸਿੱਟਾ ਨਿਕਲੀਆਂ, ਜਿਹਦਾ ਕੋਈ ਫਾਇਦਾ ਨਹੀਂ ਹੋਇਆ। ਸਿਰਫ ਇੱਕ ਸੰਘਰਸ਼ ਠਾਲਣ ਦਾ ਜਿਹੜਾ ਸੀ ਉਹ ਇੱਕ ਵਿਧੀ ਬਣਾਈ ਗਈ ਸੀ। ਹੁਣ ਵੀ ਵੇਖੋ 10 ਮਹੀਨੇ ਬਿਲਕੁਲ ਇੱਧਰ ਜਿਹੜਾ ਆ ਉਹ ਧਿਆਨ ਨਹੀਂ ਦੇਣ ਡਈ, ਕਿਉਂਕਿ ਡੱਲੇਵਾਲ ਸਾਹਿਬ ਨੂੰ ਕਿੰਨੇ ਦਿਨ ਹੋ ਗਏ ਨੇ ਭੁੱਖ ਹੜਤਾਲ ਤੇ ਬੈਠਿਆਂ ਨੂੰ, ਮਰਨ ਵਰਤ ਤੇ। ਉਹਨਾਂ ਦੀ ਹਾਲਤ ਹੀ ਬਹੁਤ ਜਿਹੜੀ।
ਏਜੰਡਾ ਜੀ ਸਾਡਾ ਮੇਨ ਸ਼ੰਭੂ ਬਾਰਡਰ ਦੇ ਨਾਲ ਹੀ ਹੈ, ਜੋ ਸਾਡੇ ਵੀਰ ਉੱਥੇ ਬੈਠੇ ਆ। ਉਹ ਇੰਨੇ ਦਿਨਾਂ ਤੋਂ ਸਾਡਾ ਧਰਨਾ ਉੱਥੇ ਸਾਡੀਆਂ ਹੱਕੀ ਮੰਗਾਂ ਨੂੰ ਲੈ ਕੇ ਚੱਲਣ ਡਿਆ ਆ, ਉਹਦੇ ਕਰਕੇ।
ਇੱਥੇ ਵੱਡੀ ਗਿਣਤੀ 'ਚ ਬੀਬੀਆਂ ਜਿਨ੍ਹਾਂ ਨੇ ਸ਼ਮੂਲੀਅਤ ਕੀਤੀ ਆ, ਕਿਵੇਂ ਦੇਖਦੇ ਹੋ?
ਬੀਬੀਆਂ ਨੇ ਸ਼ਮੂਲੀਅਤ ਕੀਤੀ ਕਿ ਬੀਬੀਆਂ ਨੂੰ ਆਪਣੀਆਂ ਨਸਲ ਤੇ ਫਸਲ ਲੱਭਣ ਦੀ ਆ। ਸਾਡੇ ਵੀਰਾਂ ਨਾਲ ਉੱਥੇ ਕੀ ਹੋਣ ਡਿਆ ਸਾਨੂੰ ਪਤਾ ਵਾ। ਲੋਕੀ ਜਾਗਰੂਕ ਹੋ ਗਏ ਆ। ਇਹ ਸਰਕਾਰਾਂ ਨੇ ਜੋ ਕਰਨਾ ਸੀ ਉਹ ਕਰ ਲਿਆ, ਹੁਣ ਅਸੀਂ ਆਪਣੇ ਹੱਕ ਲੈਣੇ ਆ। ਦੇਖੋ ਜੀ, ਇਹਨਾਂ ਨੇ ਪਹਿਲਾਂ ਸਾਨੂੰ ਕਿਹਾ ਸੀ ਵੀ ਕਿਸਾਨ ਜਿਹੜੇ ਆ ਟਰਾਲੀਆਂ 'ਚ ਹਥਿਆਰ ਲੈ ਕੇ ਜਾਂਦੇ ਆ ਤੇ ਅਸੀਂ ਦਿੱਲੀ ਨਹੀਂ ਜਾਣ ਦੇਣੇ। ਦਿੱਲੀ ਸਾਡੀ ਵੀ ਰਾਜਧਾਨੀ ਹੈ, ਜਿੰਨਾ ਦਿੱਲੀ ਇਹਨਾਂ ਨੇ ਆਪਣੇ ਘਰੋਂ ਨਹੀਂ ਲਿਆਂਦੀ, ਦਿੱਲੀ ਸਾਡੀ ਰਾਜਧਾਨੀ ਹੈ। ਜੇ ਇਹ ਲੋਕਤੰਤਰ ਹੈ ਤੇ ਕਿਸਾਨ ਖਾਲੀ ਹੱਥ ਜਾਣ ਡੇ, ਹੁਣ ਸਾਨੂੰ ਖਾਲੀ ਹੱਥ ਹੀ ਜਾਣ ਦਿੰਦੇ? ਅਸੀਂ ਕਿਹੜਾ ਕੁਛ ਨਜਾਇਜ਼ ਕਰਨ ਜਾਣ ਡੇ, ਜਾਣ ਤੇ ਆਪਣੀਆਂ ਮੰਗਾਂ ਲਈ ਜਾਣ ਡੇ ਆ।
ਬੀਬੀਆਂ ਇੱਥੇ ਘਰ ਦਾ ਕੰਮ ਕਾਰ ਛੱਡ ਕੇ ਅੱਜ ਇੱਥੇ ਬੈਠੀਆਂ, ਪਰੇਸ਼ਾਨੀ ਨਹੀਂ ਹੁੰਦੀ?
ਨਹੀਂ, ਸਾਨੂੰ ਕੋਈ ਪਰੇਸ਼ਾਨੀ ਨਹੀਂ, ਅਸੀਂ ਤੇ ਆਪਣੇ ਹੱਕ ਲੈਣੇ ਆ। ਅਸੀਂ ਕਿਸਾਨ ਆਪਣੇ ਵੀਰਾਂ ਦੇ ਨਾਲ ਖੜੇ ਆ ਅਸੀਂ। ਹਾਂ, ਸਰਕਾਰ ਨੇ ਸਾਨੂੰ ਆਦਤਾਂ ਪਾਤੀਆਂ ਹੁਣ ਪੱਥਰਾਂ ਤੇ ਬਹਿਣ ਦੀਆਂ। ਹਾਂ, ਤੇ ਇਹਨਾਂ ਨੇ ਸਾਨੂੰ ਪਾਈਆਂ ਤੇ ਅਸੀਂ ਆਪਣੇ ਹੱਕ ਲੈਣੇ ਆ, ਹੁਣ ਜਾਗਰੂਕ ਆ ਅਸੀਂ ਹੁਣ।
ਜਿਸ ਤਰ੍ਹਾਂ ਤੁਸੀਂ ਹੁਣ ਧਰਨਾ ਲਗਾਇਆ ਹੋਇਆ, 3 ਵਜੇ ਤੱਕ ਇਹ ਟਰੈਕ ਜਾਮ ਰਹੇਗਾ, ਆਮ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਹੈ, ਯਾਤਰੀਆਂ ਨੂੰ ਪਰੇਸ਼ਾਨੀ ਹੁੰਦੀ ਹੈ, ਫਿਰ ਉਹਦਾ ਜ਼ਿੰਮੇਵਾਰ ਕੌਣ?
ਇਹ ਸਰਕਾਰ ਹੈ ਉਹਦੀ ਜ਼ਿੰਮੇਵਾਰ, ਅਸੀਂ ਨਹੀਂ ਜ਼ਿੰਮੇਵਾਰ ਹੈਗੇ, ਸਰਕਾਰ ਹੈ ਜ਼ਿੰਮੇਵਾਰ। ਸਾਨੂੰ ਜਾਣ ਦੇਣ ਦਿੱਲੀ, ਸਾਨੂੰ ਬੈਠਣ ਲਈ ਥਾਂ ਦੇਣ, ਅਸੀਂ ਉੱਥੇ ਬਹਿ ਕੇ ਆਪਣੀਆਂ ਮੰਗਾਂ ਦਾ ਇਹਨਾਂ ਦੇ ਅੱਗੇ ਰੱਖਾਂਗੇ।
ਕਦੋਂ ਤੱਕ ਸੰਘਰਸ਼ ਚੱਲਦਾ ਰਹੇਗਾ?
ਇਹ ਜਦੋਂ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ। ਸਾਡੇ ਡੱਲੇਵਾਲ ਸਾਹਿਬ ਭੁੱਖ ਹੜਤਾਲ ਤੇ ਬੈਠੇ, ਅੱਜ 22 ਦਿਨ ਹੋ ਗਏ ਆ, ਸਰਕਾਰ ਦੇ ਕੰਨਾਂ ਤੇ ਜੂੰ ਤੱਕ ਨਹੀਂ ਸਰਕਣ ਡਈ।
ਅਗਰ ਡੱਲੇਵਾਲ ਨੂੰ ਕੁਝ ਹੋ ਜਾਂਦਾ ਤਾਂ ਉਹਦਾ ਜ਼ਿੰਮੇਵਾਰ ਕੌਣ ਹੋਏਗਾ?
ਸਰਕਾਰ, ਉਹਦੀ ਜ਼ਿੰਮੇਵਾਰ ਸਰਕਾਰ ਹੋਏਗੀ, ਸਰਕਾਰ ਨੂੰ ਮੰਨਿਆ ਜਾਏਗਾ।
ਅੱਜ ਦਾ ਜੀ ਜਿਹੜਾ 10 ਮਹੀਨੇ ਤੋਂ ਉੱਪਰ ਚੱਲ ਰਿਹਾ ਸ਼ੰਭੂ ਬਾਰਡਰ ਤੇ ਅੰਦੋਲਨ, ਸ਼ੰਭੂ, ਰਤਨਪੁਰਾ, ਡੱਬਵਾਲੀ ਤੇ ਆਪਣਾ ਖਨੌਰੀ ਬਾਰਡਰ ਤੇ ਜਿਹੜਾ ਚੱਲ ਰਿਹਾ, ਉਹਨਾਂ ਮੰਗਾਂ ਨੂੰ ਲੈ ਕੇ ਅੱਜ ਜਿਹੜਾ ਸਰਕਾਰ ਦੀ ਜਿਹੜੀ ਕੁੰਭਕਰਨੀ ਨੀਂਦ ਸਰਕਾਰ ਸੁੱਤੀ ਹੋਈ ਹੈ, ਉਹਨੂੰ ਜਗਾਉਣ ਵਾਸਤੇ ਆਪਾਂ 12 ਵਜੇ ਤੋਂ ਲੈ ਕੇ 3 ਵਜੇ ਤੱਕ ਧਰਨਾ ਜਿਹੜਾ ਵਾ ਉਹ ਰੇਲਵੇ ਤੇ ਲੱਗ ਰਿਹਾ। ਤੇ ਆਪਣਾ ਡੱਲੇਵਾਲ ਸਾਹਿਬ ਜਿਹੜੇ ਨੇ ਸਾਡੇ ਪਿਛਲੇ 26 ਤਰੀਕ ਤੋਂ, 26 ਨਵੰਬਰ ਤੋਂ ਅੱਜ ਉਹਨਾਂ ਨੂੰ 23ਵਾਂ ਦਿਨ ਹੋ ਗਿਆ, ਜਿਹੜਾ ਉਹ ਦਿਨੋਂ ਦਿਨ ਜਿਹੜੇ ਕਿ ਮੌਤ ਦੇ ਮੂੰਹ ਦੇ ਆਪਣਾ ਸਵਾਸ ਜਿਹੜੇ ਉਹਨਾਂ ਦੇ ਘਟਦੇ ਜਾ ਰਹੇ ਨੇ, ਮੌਤ ਦੇ ਮੂੰਹ ਵਿੱਚ ਜਾ ਰਹੇ ਨੇ। ਪਰ ਉਹ ਵੀ ਕਿਹੜਾ ਸਾਡੇ ਵਾਸਤੇ, ਸਾਡੇ ਲੋਕਾਂ ਵਾਸਤੇ, ਪੰਜਾਬ ਦੇ ਲੋਕਾਂ ਵਾਸਤੇ, ਦੇਸ਼ ਦੇ ਲੋਕਾਂ ਵਾਸਤੇ ਮੰਗਾਂ ਜਿਹੜੀਆਂ ਨੇ ਮਨਾਉਣ ਵਾਸਤੇ ਆਪਾਂ ਉਹ ਮਰਨ ਵਰਤ ਤੇ ਬੈਠੇ ਹੋਏ ਨੇ। ਤੇ ਸਰਕਾਰ ਅਜੇ ਤੱਕ ਉਹਨਾਂ ਦੀ ਕੋਈ ਕਿਤੇ ਮੀਟਿੰਗ ਨਹੀਂ ਲਾਈ, ਕੋਈ ਸੁਣਵਾਈ ਨਹੀਂ ਹੋ ਰਹੀ, ਤੇ ਇਸ ਕਰਕੇ ਆਪਾਂ ਇੱਥੇ ਧਰਨਾ ਜਿਹੜਾ ਲਾ ਰਹੇ ਹਾਂ।
ਇਹ ਜਿੱਦਾਂ ਹੁਣ ਰੇਲਵੇ ਟਰੈਕ ਰੋਕੇ ਗਏ ਆ, ਆਮ ਲੋਕਾਂ ਨੂੰ ਵੀ ਇੱਥੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਣਾ, ਉਹਦਾ ਜ਼ਿੰਮੇਵਾਰ ਫਿਰ ਕੌਣ ਹੋਊਗਾ ਜੀ ਇਹਦਾ?
ਵੇਖੋ ਜੀ, ਸਾਰਾ ਕੁਝ ਜਿਹੜਾ ਵਾ ਆਪਾਂ ਸਾਰਾ ਕੁਝ ਸਮਝਦੇ ਹਾਂ। ਜਿਹੜੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਅੱਜ ਤੋਂ ਸਿਰਫ 3 ਘੰਟੇ ਦਾ ਹੀ ਪਰੇਸ਼ਾਨੀ ਸਾਹਮਣਾ ਕਰਨਾ ਪਊਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਸਰਕਾਰਾਂ ਦੀਆਂ ਨੀਤੀਆਂ ਨੇ, ਉਹਨਾਂ ਦੇ ਮੁਤਾਬਕ ਸਾਡੀ ਜ਼ਿੰਦਗੀ ਜਿਹੜੀ ਹੈ ਨਾ, ਸਾਡੇ ਬੱਚਿਆਂ ਦਾ ਭਵਿੱਖ ਖਤਮ ਹੋ ਰਿਹਾ, ਸਾਡੇ ਆਪਣਾ ਕੀ ਕਹਿੰਦੇ ਆ, ਸਾਡੀਆਂ ਫਸਲਾਂ ਦੀ ਤੇ ਨਸਲਾਂ ਦੀ ਲੜਾਈ ਹੈ। ਇਹ ਕੋਈ ਬੜਾ ਵੱਡਾ ਨਹੀਂ ਹੈਗਾ, ਮੁਸ਼ਕਲ ਨਹੀਂ ਹੈਗੀ। ਆਪਣਾ ਫਿਰ ਵੀ ਇੱਥੇ ਲੰਗਰ ਦਾ ਪ੍ਰਬੰਧ ਕੀਤਾ ਵੀ ਜਿਹੜੇ ਮੇਰੇ ਵੀਰ ਯਾਤਰੀ ਆ ਰਹੇ ਨੇ, ਆਪਾਂ ਕਿਸੇ ਨੂੰ ਤੰਗ ਕਰਨ ਦਾ ਸਾਡਾ ਕੋਈ ਇੱਦਾਂ ਦੀ ਮਨਸ਼ਾ ਨਹੀਂ ਹੈਗੀ। ਆਪਾਂ ਉਹਨਾਂ ਵਾਸਤੇ ਲੰਗਰ ਦਾ ਪ੍ਰਬੰਧ ਕੀਤਾ ਵੀ 3 ਘੰਟੇ ਵਾਸਤੇ ਜਿੱਥੇ ਵੀ ਟ੍ਰੇਨ ਰੁਕਦੀ ਹੈ, ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਮੁਸ਼ਕਲ ਨਾ ਆਵੇ। ਸਮਾਂ ਜ਼ਰੂਰ ਉਹਨਾਂ ਦਾ ਹੋਊਗਾ ਵੀ ਉਹ ਵੀ ਆਪਾਂ ਪਹਿਲਾਂ ਦੀ ਕਾਲ ਦਿੱਤੀ ਹੋਈ ਹੈ, ਕੋਈ ਐਟ ਏ ਟਾਈਮ ਆਪਾਂ ਨਹੀਂ ਰੋਕਿਆ ਵੀ ਅੱਜ ਹੀ ਰੋਕ ਦਿੱਤਾ, ਤੇ ਲੋਕਾਂ ਨੇ ਆਪਣੇ ਆਪਣੇ ਪ੍ਰਬੰਧ ਕੀਤਾ ਹੋਇਆ।
ਮੇਨ ਮੰਗਾਂ ਕੀ ਨੇ ਜੀ ਤੁਹਾਡੀਆਂ?
ਮੇਨ ਉਹੀ 12 ਮੰਗਾਂ ਨੇ, MSP ਦੀ ਕਾਨੂੰਨੀ ਗਰੰਟੀ ਹੈ ਜੀ, ਤੇ ਆਪਣਾ ਜਿਹੜਾ ਸਾਡੀਆਂ ਬਿਨਾਂ ਵਜ੍ਹਾ ਜੋ ਕਾਨੂੰਨ ਬਣਿਆ ਹੋਇਆ ਬਿਜਲੀ ਐਕਟ ਜਿਹੜਾ ਵਾ 2023 ਜਿਹੜਾ ਨਵਾਂ ਬਣਾ ਕੇ, ਤੇ ਉਹ ਸਾਡੇ ਉੱਤੇ ਜਿਹੜੀ ਤਲਵਾਰ ਲਟਕਦੀ ਹੈ। ਇੱਕ ਪਾਸੇ ਤਾਂ ਪੰਜਾਬ ਸਰਕਾਰ ਬਿਜਲੀ ਫ੍ਰੀ ਦੇ ਰਹੀ ਹੈ, ਦੂਜੇ ਪਾਸੇ ਜਿਹੜੀ ਬਿਜਲੀ ਬੋਰਡ ਜਿਹੜਾ ਪ੍ਰਾਈਵੇਟ ਕਰ ਦਿੱਤਾ ਗਿਆ ਵਾ। ਇਸੇ ਤਰੀਕੇ ਦੇ ਨਾਲ ਜਿਹੜਾ ਵਾ ਆਪਣਾ ਨਰੇਗਾ ਦੀ ਜਿਹੜੀ ਦਿਹਾੜੀ ਹੈ, ਉਹ 200 ਦਿਨ ਦਿਹਾੜੀ 700 ਰੁਪਈਆ ਦਿਹਾੜੀ ਦੇ ਹਿਸਾਬ ਨਾਲ ਦਿੱਤੀ ਜਾਵੇ। ਤੇ ਇਹ 12 ਮੰਗਾਂ ਜਿਹੜੀਆਂ ਉਹੀ ਪਹਿਲੀਆਂ ਪੁਰਾਣੀਆਂ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਨੇ।
ਇਹਦੇ ਵਿੱਚ ਪੰਜਾਬ ਸਰਕਾਰ ਦਾ ਕਿੰਨਾ ਕੁ ਰੋਲ ਮੰਨਦੇ ਹੋ ਕਿ ਪੰਜਾਬ ਸਰਕਾਰ ਜੇ ਚਾਹਵੇ ਤੇ ਕੁਝ ਮੰਗਾਂ ਤੇ ਸਰਕਾਰ ਜਿਹੜਾ ਉਹ ਮਨਜ਼ੂਰੀ ਨਹੀਂ ਦਵਾ ਸਕਦੀ?
ਸਾਰਾ ਕੁਝ ਹੋ ਸਕਦਾ ਵਾ। ਕਿਤੇ ਨਾ ਕਿਤੇ ਆਪਣੀ ਜਿਹੜੀ ਸਰਕਾਰ ਵਾ ਨਾ, ਇਹ ਵੀ ਕੇਂਦਰ ਸਰਕਾਰ ਦੇ ਨਾਲ ਰਲ ਕੇ ਤੇ ਕੋਈ ਵੀ ਗੱਲ ਜਿਹੜੀ ਹੈ, ਕੋਈ ਬਿਆਨ ਆਪਾਂ ਅੱਜ ਤੱਕ ਸੁਣਿਆ ਹੀ ਨਹੀਂ ਭਗਵੰਤ ਸਿੰਘ ਮਾਨ ਦਾ ਵੀ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਨੇ ਉਹ ਜਾਇਜ਼ ਨੇ। ਕਿਸਾਨਾਂ ਦੀਆਂ ਮੰਗਾਂ ਦੇ ਨਾਲ ਪਹਿਲਾਂ ਤੇ ਉਹਨਾਂ ਨੇ ਸਾਡੇ ਨਾਲ ਇੱਕ ਵਿਸ਼ਵਾਸ ਦਵਾਇਆ ਸੀਗਾ ਸਾਨੂੰ ਵੀ ਆਪਾਂ ਤੁਹਾਡੇ ਨਾਲ ਆ, ਤੁਹਾਡੇ ਨਾਲ ਧਰਨੇ ਤੇ ਬੈਠਾਂਗੇ ਆਪਾਂ, ਤੇ ਤੁਹਾਡੀਆਂ ਮੰਗਾਂ ਬਿਲਕੁਲ ਜਾਇਜ਼ ਨੇ ਤੇ ਇਹ ਮੰਨੀਆਂ ਜਾਣੀਆਂ ਚਾਹੀਦੀਆਂ ਨੇ। ਪਰ ਹੁਣ ਜਦੋਂ ਤੱਕ 10 ਮਹੀਨੇ ਤੋਂ ਉੱਪਰ ਸਮਾਂ ਹੋ ਗਿਆ, ਆਪਾਂ 13 ਫਰਵਰੀ ਤੋਂ ਬੈਠੇ ਆ, ਤੇ ਅੱਜ ਤੱਕ ਸਰਦਾਰ ਭਗਵੰਤ ਸਿੰਘ ਮਾਨ ਦਾ ਕੋਈ ਬਿਆਨ ਜਿਹੜਾ ਉਹ ਇਹਦੇ ਤੇ ਨਹੀਂ ਆਇਆ।
ਅਗਲਾ ਕੀ ਫਿਰ ਐਕਸ਼ਨ ਰਹੇਗਾ ਜੀ, ਜੇ ਅਜੇ ਵੀ ਸਰਕਾਰ ਇਹ ਸਾਡੀਆਂ ਮੰਗਾਂ ਨੂੰ ਨਹੀਂ ਧਿਆਨ ਚ ਲੈਂਦੀ ਜੀ?
ਅੱਗੇ ਜਿਵੇਂ ਜਿਵੇਂ ਆਪਾਂ ਸਰਕਾਰਾਂ ਸਮਾਂ ਲੰਮਾ ਲੈ ਰਹੀਆਂ ਨੇ, ਇਹਨੂੰ ਨਹੀਂ ਇਹਦੀ ਸੁਣਵਾਈ ਹੋ ਰਹੀ, ਆਪਣੇ ਜਿਹੜੇ ਐਕਸ਼ਨ ਨੇ ਦੋਨਾਂ ਫੋਰਮਾਂ ਦੇ ਵਿੱਚ ਮੀਟਿੰਗ ਕਰਕੇ ਤੇ ਜਿਵੇਂ ਜਿਵੇਂ ਵੀ ਆਪਣੇ ਐਕਸ਼ਨ ਜਿਹੜੇ ਲੀਕੇ ਜਾਣਗੇ, ਉਹਨਾਂ ਦੇ ਉੱਤੇ ਆਪਾਂ ਇਨ ਬਿਨ ਪਾਲਣਾ ਉਹਨਾਂ ਦੀ ਕਰਾਂਗੇ।